ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੀ ਹਾਂ। ਸਰ, ਤੁਹਾਡਾ ਬਹੁਤ-ਬਹੁਤ ਸਵਾਗਤ। ਹੁਣ ਆਉਂਦੇ ਹਾਂ ਅਗਲੇ ਸਵਾਲ ਤੇ। ਲੈਂਡ ਪੂਲਿੰਗ ਜਿਹੜੀ ਹੋਈ ਹੈ ਮੋਹਾਲੀ ਦੇ ਵਿੱਚ, ਉਸ ਦੇ ਕੀ ਸਿੱਟੇ ਨਿਕਲੇ ਨੇ, ਸਾਡੇ ਦਰਸ਼ਕਾਂ ਨੂੰ ਦੱਸੋ।
ਦੇਖੋ, ਜਿਨ੍ਹਾਂ ਲੋਕਾਂ ਨੇ ਉੱਥੇ ਰਿਹਾਇਸ਼ੀ ਪਲਾਟ ਲਏ, ਮੰਨ ਲਓ ਆਪਾਂ ਇਸੇ ਰੇਸ਼ੋ ਦੇ ਨਾਲ ਸਮਝ ਲਈਏ, 1 ਏਕੜ ਜੇ ਇਸ ਬੰਦੇ ਦੀ ਜ਼ਮੀਨ ਗਈ, ਉਹਨੂੰ 1000 ਗਜ਼ ਦਾ ਇੱਕ ਰਿਹਾਇਸ਼ੀ ਮਕਾਨ ਮਿਲ ਗਿਆ। ਉਹ ਉਹਨੇ ਵੇਚਣਾ ਆ, ਕਿਉਂਕਿ ਉਹਨੇ ਤਾਂ ਉਸ ਧਰਤੀ ਤੇ ਰਹਿਣਾ ਨਾ ਜਿਸ ਧਰਤੀ ਤੇ ਉਹਦਾ ਕੋਈ ਕਾਰੋਬਾਰ ਹੈ। ਨਾ ਤਾਂ ਉਹਦੇ ਪੁੱਤਰ ਨੂੰ ਰੁਜ਼ਗਾਰ ਮਿਲਿਆ, ਨਾ ਉੱਥੇ ਉਹਦਾ ਪੁੱਤਰ ਜਿੱਥੇ ਮਾਲ ਬਣ ਗਿਆ ਉੱਥੇ ਦੁਕਾਨਦਾਰੀ ਕਰ ਸਕਦਾ। ਉਹ ਹੁਣ ਕਿੱਥੇ ਜਾਵੇ? ਉਹਦੇ ਲਈ ਤਾਂ ਇੱਕ ਉਜਾੜੇ ਦੀ ਸਥਿਤੀ ਬਣ ਗਈ। ਉਹਦਾ ਜਿਹੜਾ ਘਰ ਹੈ, ਪਿੰਡਾਂ ਦੇ ਪਿੰਡ ਉੱਜੜਨੇ ਨੇ, ਉਹਦਾ ਘਰ ਵੀ ਉਹਦੇ ਲੈਂਡ ਪੂਲਿੰਗ ਚ ਆ ਗਿਆ ਤੇ ਉਹਦਾ ਘਰ ਵੀ ਢੱਠਣਾ। ਉਹਨੂੰ ਤੁਸੀਂ ਪਲਾਟ ਦੇ ਦਿੱਤਾ। ਉਹਨੂੰ ਤੁਸੀਂ ਪਲਾਟ ਦੇ ਦਿੱਤਾ, ਤੁਸੀਂ ਉਹਨੂੰ ਕਿਹਾ ਵੀ ਇਹ ਪਲਾਟ ਵੇਚ ਲਾ ਜਾਂ ਪਲਾਟ ਬਣਾ ਲਾ। ਮੈਂ ਮੰਨਦਾ ਕਿ ਜਿਹੜੀ ਪੁੱਡਾ ਜਾਂ ਗਲਾਡਾ ਇਹ ਜਦੋਂ ਪਲਾਟ ਕੱਟਦੇ ਨੇ ਤਾਂ ਬਹੁਤ ਮਿਆਰੀ ਪਲਾਟ ਕੱਟਦੇ ਨੇ, ਜਿਹਦੇ ਵਿੱਚ ਪਲੇਗਰਾਉਂਡ ਹੁੰਦੇ ਨੇ, ਜਿਹਦੇ ਵਿੱਚ ਪਾਰਕਾਂ ਹੁੰਦੀਆਂ ਨੇ, ਜਿਹਦੇ ਵਿੱਚ ਸਕੂਲਾਂ ਦੀ ਪ੍ਰੋਵੀਜ਼ਨ ਰੱਖੀ ਜਾਂਦੀ ਹੈ। ਮੈਂ ਮੰਨਦਾ ਕਿ ਵਧੀਆ ਹੁੰਦੇ ਨੇ, ਪਰ ਕਿੰਨੇ ਕੁ ਲੋਕ ਅਜਿਹੀਆਂ ਖੂਬਸੂਰਤ ਕਲੋਨੀਆਂ 'ਚ ਜਿਹੜੇ ਉਹ ਰਹਿਣਾ ਅਫੋਰਡ ਕਰਦੇ ਨੇ? ਜਿਹਦੇ ਬੱਚੇ ਨੂੰ ਰੁਜ਼ਗਾਰ ਨਹੀਂ ਮਿਲਿਆ, ਉਹ ਕੀ ਕਰੇਗਾ? ਜਿਹਦੇ 2 ਕਿੱਲੇ ਆਪਣੇ ਸੀਗੇ ਤੇ ਜਿਹੜਾ 4 ਕਿੱਲੇ ਠੇਕੇ ਤੇ ਲੈ ਕੇ 5-6 ਕਿੱਲੇ ਦੀ ਵਾਹੀ ਕਰਦਾ ਸੀ, ਨਾਲ ਕੋਈ 2 ਮੱਝਾਂ ਰੱਖੀਆਂ ਸੀ, 2 ਕੁਕੜੀਆਂ ਰੱਖੀਆਂ ਸੀ, ਉਹਦਾ ਤੁਸੀਂ ਸਾਰਾ ਕਾਰੋਬਾਰ ਖੋਹ ਲਿਆ। ਉਹ ਹੁਣ ਮੱਝਾਂ ਕਿੱਥੇ ਸਿਰ 'ਚ ਮਾਰੇਗਾ? ਉਹ ਕੀ ਕਰੇਗਾ? ਕਿੱਧਰ ਜਾਏਗਾ? ਇਸ ਕਰਕੇ ਇਹ ਪਿੰਡਾਂ ਦੇ ਉਜਾੜੇ ਦੀ ਕਹਾਣੀ ਮੋਹਾਲੀ ਦੇ ਮਾਡਲ ਤੋਂ ਸਮਝੀ ਜਾ ਸਕਦੀ ਹੈ। ਮੋਹਾਲੀ ਵਿੱਚ ਕਿਸਾਨਾਂ ਦੇ ਪਲਾਟ ਤਾਂ ਵਿਕੇ ਕਿਉਂਕਿ ਉਹਨਾਂ ਨੂੰ ਲੋੜ ਸੀ, ਕਿਸੇ ਨੇ ਆਪਣੇ ਪੁੱਤਰ ਨੂੰ ਬਾਹਰ ਭੇਜਣਾ ਸੀ ਕਿਉਂਕਿ ਜ਼ਮੀਨ ਤਾਂ ਉਹਦੀ ਐਕਵਾਇਰ ਹੋ ਗਈ ਹੈ, ਉਹਨੂੰ ਤਾਂ ਵੇਚਣਾ ਪਿਆ। ਕਿਸੇ ਨੇ ਆਪਣੀ ਧੀ ਦਾ ਵਿਆਹ ਕਰਨਾ ਸੀ, ਉਹਨੂੰ ਤਾਂ ਪਲਾਟ ਵੇਚਣਾ ਪਿਆ। ਕਿਸੇ ਨੇ ਆਪਣੇ ਪੁੱਤਰ ਨੂੰ ਦੂਰ ਨੇੜੇ ਕੋਈ ਹੋਰ ਜ਼ਮੀਨ ਲੈ ਕੇ ਦੇਣੀ ਸੀ, ਉਹਨੂੰ ਤਾਂ ਵੇਚਣਾ ਪਿਆ। ਇਹ ਗੱਲ ਤਾਂ ਬਿਲਕੁਲ ਦਰੁਸਤ ਹੈ ਕਿ ਸਰਕਾਰ ਨੇ ਜਿਹੜੀ ਜ਼ਮੀਨ ਐਕਵਾਇਰ ਕੀਤੀ ਮੁਫਤ ਦੇ ਭਾਅ, ਬਦਲੇ ਵਿੱਚ ਪਲਾਟ ਦੇ ਕੇ, ਉਹ ਉਹਨਾਂ ਨੇ ਲਗਭਗ 10 ਕਰੋੜ ਕਿੱਲੇ ਦੇ ਹਿਸਾਬ ਨਾਲ ਵੇਚੀ, ਪਰ ਅਕਵਾਇਰ ਮੁਫਤ ਕੀਤੀ। ਹੁਣ ਸਵਾਲ ਇਹ ਹੈ ਕਿ ਉਸ ਜ਼ਿਮੀਂਦਾਰ ਨੂੰ ਕੀ ਬਣਿਆ? ਜ਼ਿਮੀਂਦਾਰ ਦੇ ਨਾਲ ਨਾਲ ਉਹਨਾਂ ਪਿੰਡਾਂ ਚੋਂ ਉਜੜੇ ਜਿਹੜੇ ਸਹਾਇਕ ਕਿੱਤਿਆਂ ਵਾਲੇ ਲੋਕ ਨੇ, ਅਸੀਂ ਪਿੰਡਾਂ 'ਚ ਰਹਿਣ ਵਾਲੇ ਲੋਕ, ਸਾਨੂੰ ਪਤਾ ਹੈ ਕਿ ਵੱਡੇ ਜ਼ਿਮੀਂਦਾਰ 2 ਘਰ ਨੇ, 50 ਘਰ ਛੋਟੇ ਤੇ ਦਰਮਿਆਨੇ ਜ਼ਿਮੀਂਦਾਰ ਨੇ।
ਜੀ ਜੀ
ਬਾਕੀ ਜਿਹੜੇ ਲੋਕ ਨੇ, ਉਹ ਉਹਨਾਂ ਦੇ ਸਹਾਇਕ ਨੇ, ਜਿਨ੍ਹਾਂ 'ਚ ਲੁਹਾਰ ਹੈ, ਜਿਨ੍ਹਾਂ 'ਚ ਤਰਖਾਣ ਹੈ, ਜਿਨ੍ਹਾਂ 'ਚ ਜਲਾਹਾ ਹੈ, ਜਿਨ੍ਹਾਂ ਦੇ ਵਿੱਚ ਝੀਰ ਹੈ, ਨਾਈ ਹੈ। ਇਹ ਜਿਹੜੇ ਲੇਬਰ ਕਰਦੇ ਨੇ, ਇਹਨਾਂ ਦੀ ਲੇਬਰ ਉਸ ਪਿੰਡ ਦੇ ਲੋੜਾਂ ਮੁਤਾਬਕ ਹੈ। ਹੁਣ ਪਿੰਡ ਜਦੋਂ ਮਹਾਨਗਰੀ 'ਚ ਤਬਦੀਲ ਹੋਣ ਜਾ ਰਿਹਾ, ਹੁਣ ਪਿੰਡ ਜਦੋਂ ਵੱਡਾ ਹੋਣ ਜਾ ਰਿਹਾ, ਜਦੋਂ ਉਹਦਾ ਉੱਥੇ ਘਰ ਘਾਟ ਨਹੀਂਗਾ, ਤੇ ਉਹਦੇ ਲਈ ਤਾਂ ਇੱਕ ਵੱਖਰੀ ਮੁਸੀਬਤ ਖੜੀ ਹੋ ਗਈ।
ਜੀ ਬਿਲਕੁਲ
ਸੋ ਮੋਹਾਲੀ ਦਾ ਮਾਡਲ, ਇਹ ਮਾਡਲ ਹੈ ਲੋਕਾਂ ਦੀ ਬਰਬਾਦੀ ਦਾ ਮਾਡਲ ਹੈ। ਜੇ ਇਹਨਾਂ ਕੋਲ 12 ਸਾਲਾਂ 'ਚ ਮੋਹਾਲੀ ਵਿਕਸਿਤ ਨਹੀਂ ਹੋਇਆ, ਜਿਹੜਾ ਚੰਡੀਗੜ੍ਹ ਦੇ ਪੈਰਾਂ 'ਚ ਹੈ, ਜੇ ਉਹ ਵਿਕਸਿਤ ਨਹੀਂ ਹੋਇਆ ਤੇ ਇਹ ਪਠਾਨਕੋਟ ਨੂੰ ਕਿੱਦਾਂ ਵਿਕਸਿਤ ਕਰ ਲੈਣਗੇ? ਇਹ ਗੁਰਦਾਸਪੁਰ, ਅੰਮ੍ਰਿਤਸਰ ਨੂੰ ਕਿੱਦਾਂ ਵਿਕਸਿਤ ਕਰ ਲੈਣਗੇ? ਇਹ ਤਰਨਤਾਰਨ ਤੇ ਫਰੀਦਕੋਟ ਨੂੰ ਕਿੱਦਾਂ ਵਿਕਸਿਤ ਕਰ ਲੈਣਗੇ? ਸੋ ਕਹਿਣ ਦਾ ਮਤਲਬ ਇਹ ਹੈ ਕਿ ਉਸ ਫੇਲ ਮਾਡਲ ਨੂੰ ਜਦੋਂ ਆਮ ਆਦਮੀ ਪਾਰਟੀ ਸਾਡੇ ਸਾਰੇ ਪੰਜਾਬ ਤੇ ਲਾਗੂ ਕਰਨ ਜਾ ਰਹੀ ਹੈ, ਤਾਂ ਇਹ ਤੋਂ ਵੀ ਇਹ ਲੱਗਦਾ ਹੈ ਕਿ ਇੱਕ ਫੇਲ ਮਾਡਲ ਹੈ। ਇਸ ਮਾਡਲ ਦਾ ਲੋਕਾਂ ਨੇ ਜੇ ਅੱਜ ਵਿਰੋਧ ਨਾ ਕੀਤਾ, ਤਾਂ ਉਮਰ ਭਰ ਲਈ ਪਛਤਾਉਣਗੇ।
ਜੀ ਬਿਲਕੁਲ ਸਰ। ਸਰ, ਇਸ ਲੈਂਡ ਪੂਲਿੰਗ ਦਾ ਅਸਰ ਜਿਹੜਾ ਹੈ, ਉਹ ਜ਼ਮੀਨ ਦੇ ਮਾਲਕਾਂ ਤੇ ਹੀ ਪਵੇਗਾ ਜਾਂ ਫਿਰ ਆਮ ਨਾਗਰਿਕਾਂ ਤੇ ਵੀ ਹੋਏਗਾ?
ਬਿਲਕੁਲ, ਤੁਸੀਂ ਇਹ ਦੇਖੋ ਵੀ ਸ਼ਹਿਰਾਂ ਦੇ ਵਿੱਚ ਦੋ ਤਿੰਨ ਤਰ੍ਹਾਂ ਦੇ ਲੋਕ ਵਸਦੇ ਨੇ। ਮੈਂ ਜਲੰਧਰ ਸ਼ਹਿਰ ਦੇ ਵਿੱਚ ਦੇਖਦਾ, ਮਾਡਲ ਟਾਊਨ ਹੈ, ਜਿੱਥੇ ਤੁਸੀਂ ਜਾਂਦੇ ਹੋ ਤੇ ਤੁਹਾਨੂੰ ਉੱਥੇ ਈ ਰਿਕਸ਼ਾ ਨਹੀਂ ਦਿਖਾਈ ਦਿੰਦਾ, ਉੱਥੇ ਮਹਿੰਗੀਆਂ ਕਾਰਾਂ ਜਿਨ੍ਹਾਂ ਦੀ ਕੀਮਤ ਕਰੋੜਾਂ 'ਚ ਹੈ, ਦਿਖਾਈ ਦੇਣਗੀਆਂ। ਉੱਥੇ ਸਜੀਆਂ ਸੰਵਰੀਆਂ ਦੁਕਾਨਾਂ ਦਿਖਾਈ ਦੇਣਗੀਆਂ। ਉੱਥੇ ਤੁਹਾਨੂੰ ਵੱਡੇ ਬ੍ਰਾਂਡ ਦੇ ਸ਼ੋਰੂਮ ਦਿਖਾਈ ਦੇਣਗੇ। ਪਰ ਉਸੇ ਸ਼ਹਿਰ ਦੇ ਬਿਲਕੁਲ ਇੰਡਸਟਰੀਅਲ ਏਰੀਆ ਦੇ ਵਿੱਚ ਤੁਹਾਨੂੰ ਨਰਕਨੁਮਾ ਘਰਾਂ ਦੇ ਵਿੱਚ ਰਹਿੰਦੇ ਮਜ਼ਦੂਰ ਦਿਖਾਈ ਦੇਣਗੇ। ਉਹਨਾਂ ਦੇ ਲਾਗੇ ਫੜੀ ਰੇਹੜੀ ਵਾਲੇ ਛੋਟੇ-ਛੋਟੇ ਜਿਹੜੇ ਕਾਰੋਬਾਰੀ ਦਿਖਾਈ ਦੇਣਗੇ। ਉੱਥੇ ਕੋਈ ਮਾਲ ਨਹੀਂ ਦਿਖਾਈ ਦੇਗਾ, ਉੱਥੇ ਬਣੀਆਂ ਸਵਰੀਆਂ ਦੁਕਾਨਾਂ ਨਹੀਂ ਦਿਖਾਈ ਦੇਣਗੀਆਂ। ਉੱਥੇ ਲੋਕਾਂ ਦੀ ਭੀੜ ਸਬਜ਼ੀ ਲੈਣ ਜਾਏਗੀ, ਉੱਥੇ ਲੋਕਾਂ ਦੀ ਭੀੜ ਸਾਈਕਲਾਂ ਤੇ ਤੁਰੀ ਫਿਰਦੀ ਦਿਖਾਈ ਦੇਗੀ। ਇਹਦਾ ਮਤਲਬ ਇਹ ਹੈ ਕਿ ਇੱਕੋ ਸ਼ਹਿਰ ਦੇ ਵਿੱਚ ਦੋ ਤਰ੍ਹਾਂ ਦੇ ਲੋਕ ਵਸਦੇ ਤੁਸੀਂ ਦੇਖੇ। ਹੁਣ ਇਹ ਵਰਤਾਰਾ ਉਹਨਾਂ ਪਿੰਡਾਂ 'ਚ ਵੀ ਪਹੁੰਚਣ ਲੱਗਾ ਹੈ। ਅਸਲ 'ਚ ਕੀ ਹੈ ਕਿ ਡਿਵੈਲਪ ਤਾਂ ਅਸੀਂ ਪੰਜਾਬ ਨੂੰ ਕਰਨਾ ਸੀ। ਜੇ ਅਸੀਂ ਪੰਜਾਬ ਨੂੰ ਡਿਵੈਲਪ ਕਰਨਾ ਨਾ, ਤਾਂ ਸਾਨੂੰ ਉਹਨਾਂ ਕਸਬਿਆਂ ਨੂੰ ਉਸੇ ਰੂਪ 'ਚ ਡਿਵੈਲਪ ਕਰਨ ਦੀ ਲੋੜ ਹੈ। ਲੋਕਾਂ ਦੀਆਂ ਲੋੜਾਂ ਉੱਥੇ ਪੂਰੀਆਂ ਹੋਣ।
ਨਾ ਕਿ ਨਗਰਾਂ ਨੂੰ ਮਹਾਨਗਰ ਬਣਾਉਣਾ, ਸ਼ਹਿਰਾਂ ਨੂੰ ਵੱਡੇ ਸ਼ਹਿਰਾਂ 'ਚ ਵਿਕਸਿਤ ਕਰਨਾ। ਇਹਦੇ ਨਾਲ ਜਿਹੜਾ ਨੁਕਸਾਨ ਹੋਏਗਾ, ਉਹ ਇੰਨਾ ਵੱਡਾ ਹੋਏਗਾ ਕਿ ਅਸੀਂ ਜਿਹੜੀ ਇਹ ਵਸੋਂ ਹੈ, ਇਹਦਾ ਧਰੁਵੀਕਰਨ ਸ਼ਹਿਰੀ ਤੇ ਪੇਂਡੂ 'ਚ ਕਰਨ ਜਾ ਰਹੇ ਹਾਂ। ਸੋ ਇਹਦੇ ਨਾਲ ਬਹੁਤ ਵੱਡਾ ਅਸਾਵਾਂਪਣ ਜਿਹੜਾ ਆ ਉਹ ਆਏਗਾ। ਇਹ ਪਿੰਡਾਂ ਦੇ ਉਜੜੇ ਕਿਰਤੀ ਲੋਕ ਇਹਨਾਂ ਨਵੇਂ ਵਿਕਸਿਤ ਹੋਏ ਸ਼ਹਿਰਾਂ ਦੇ ਚੌਂਕਾਂ ਵਿੱਚ ਲੇਬਰ ਬਣ ਕੇ ਖੜ ਜਾਣਗੇ। ਇਹਨਾਂ ਦੀਆਂ ਪਤਨੀਆਂ ਅਮੀਰ ਘਰਾਂ 'ਚ ਪੋਚੇ ਲਾਉਣ ਵਾਲੀਆਂ ਨੌਕਰਾਣੀਆਂ ਬਣ ਕੇ ਰਹਿ ਜਾਣਗੀਆਂ। ਸੋ ਕਿਸਾਨ ਦੀ ਗੱਲ ਤਾਂ ਅੱਜ ਹਰ ਕੋਈ ਕਰ ਰਿਹਾ ਹੈ ਕਿ ਕਿਸਾਨ ਦੀ ਜ਼ਮੀਨ ਐਕਵਾਇਰ ਹੋਣੀ ਹੈ, ਕਿਸਾਨ ਦੀ ਜ਼ਮੀਨ ਐਕਵਾਇਰ ਹੋਣੀ ਹੈ, ਪਰ ਨਾਲ ਦੀ ਨਾਲ ਉਹ ਜਿਹੜਾ ਕਿਸਾਨ ਨੀਗਾ, ਪਰ ਉੱਥੇ ਉਸ ਕਿਸਾਨ ਦੇ ਕਰਕੇ ਬੈਠਾ ਹੈ। ਕਿਸਾਨ ਜਦੋਂ ਚੱਪਲਾਂ ਖਰੀਦਦਾ ਤਾਂ ਪਿੰਡ ਦੇ ਛੋਟੇ ਦੁਕਾਨਦਾਰ ਤੋਂ ਖਰੀਦਦਾ ਹੈ। ਕਿਸਾਨ ਦਾ ਬੇਟਾ ਜਦੋਂ ਕੁਲਫੀ ਮੰਗਦਾ ਹੈ ਤਾਂ ਉਹ ਛੋਟੇ ਦੁਕਾਨਦਾਰ ਕੋਲ ਲੈਂਦਾ ਹੈ। ਸੋ ਆਟਾ ਚੱਕੀ ਤੇ ਆਟਾ ਪਿਹਾਇਆ ਜਾਂਦਾ ਹੈ, ਆਟਾ ਚੱਕੀ ਵਾਲੇ ਬਹੁਤ ਛੋਟੇ ਕਾਰੋਬਾਰੀ ਨੇ। ਸੋ ਇਹ ਸਾਰਾ ਕੁਝ ਜਿਹੜਾ ਆ, ਇਹ ਵੱਡੀ ਇੰਡਸਟਰੀ 'ਚ ਤਬਦੀਲ ਹੋਣ ਚੱਲਿਆ। ਇਸ ਕਰਕੇ ਇਹ ਵੱਡਾ ਮਸਲਾ ਉਹਨਾਂ ਲੋਕਾਂ ਦਾ ਹੈ ਜਿਨ੍ਹਾਂ ਦੀ ਅੱਜ ਇਸ ਰੌਲੇ 'ਚ ਕੋਈ ਗੱਲ ਨਹੀਂ ਕਰ ਰਿਹਾ। ਇਹ ਉਹਨਾਂ ਲੋਕਾਂ ਨੂੰ ਵੀ ਸਮਝਣਾ ਪੈਣਾ ਹੈ ਕਿ ਉਹ ਮਹਾਨਗਰੀ ਦਾ ਹਿੱਸਾ ਬਣਨਾ ਅਫੋਰਡ ਕਰਨਗੇ, ਕਿ ਉਹ ਭੀੜ 'ਚ ਜਾ ਕੇ ਉਸ ਤੰਗ ਗਲੀਆਂ ਦੇ ਤੰਗ ਘਰਾਂ 'ਚ ਰਹਿਣਾ ਚਾਹਣਗੇ ਜਿੱਥੇ ਕਦੀ ਸੂਰਜ ਨਹੀਂ ਚੜ੍ਹਦਾ, ਜਿੱਥੇ ਹਵਾ ਨਹੀਂ ਪਹੁੰਚਦੀ। ਇਹ ਗੱਲ ਵੱਖਰੀ ਹੈ ਕਿ ਸ਼ਹਿਰਾਂ 'ਚ ਬਿਜਲੀ ਪਿੰਡਾਂ ਦੇ ਮੁਕਾਬਲੇ ਘੱਟ ਜਾਂਦੀ ਹੈ, ਪਰ ਸ਼ਹਿਰਾਂ 'ਚ ਪਾਣੀ ਨਹੀਂ ਲੱਭਦਾ, ਲੋਕ ਪਾਣੀ ਨੂੰ ਤਰਸਦੇ ਨੇ। ਸੋ ਕਹਿਣ ਦਾ ਮਤਲਬ ਇਹ ਹੈ ਕਿ ਇਸ ਨਵੀਂ ਤਬਦੀਲੀ ਦਾ ਉਹਨਾਂ ਗੈਰ ਕਾਸ਼ਤਕਾਰ ਲੋਕਾਂ ਤੇ, ਗੈਰ ਜ਼ਮੀਨ ਦੇ ਮਾਲਕ ਲੋਕਾਂ ਤੇ ਗਹਿਰਾ ਅਸਰ ਪੈਣ ਵਾਲਾ ਹੈ।
ਜੀ ਸਰ, ਇਸੇ ਤਰ੍ਹਾਂ ਜੇਕਰ ਰਾਜਸੀ ਪਾਰਟੀਆਂ ਦੀ ਗੱਲ ਕਰੀਏ ਤਾਂ ਉਹ ਇਸ ਵਿੱਚ ਕਿਸ ਤਰੀਕੇ ਦੇ ਨਾਲ ਦਖਲ ਦੇ ਰਹੀਆਂ ਹਨ?
ਦੇਖੋ, ਪੰਜਾਬ ਦੀਆਂ ਜਿੰਨੀਆਂ ਵੀ ਰਾਜਸੀ ਪਾਰਟੀਆਂ ਨੇ, ਮੈਂ ਜੇ ਨਾਂ ਲੈ ਕੇ ਕਵਾਂ, ਅੱਜ ਕਾਂਗਰਸ ਪਾਰਟੀ ਜਿਹੜੀ ਵੱਡੀ ਇਸ ਆਸ 'ਚ ਬੈਠੀ ਹੈ ਲੋਕ ਸਭਾ ਚੋਣਾਂ ਤੋਂ ਬਾਅਦ ਕਿ ਅਸੀਂ ਆਉਂਦੀਆਂ ਵਿਧਾਨ ਸਭਾ ਚੋਣਾਂ 'ਚ ਸੱਤਾ ਤੇ ਕਾਬਜ ਹੋ ਜਾਣਾ ਹੈ। ਬਈ ਸੱਤਾ ਤੇ ਤੁਸੀਂ ਕਿਹੜੀ ਦ੍ਰਿਸ਼ਟੀ ਤੋਂ ਕਾਬਜ ਹੋ ਜਾਣਾ ਸੋਚਦੇ ਹੋ? ਕੋਈ ਅੰਦੋਲਨ ਨਹੀਂ, ਸਿਰਫ ਲੋਕਾਂ ਦੇ ਲੜੇ ਜਾ ਰਹੇ ਇਕੱਠ 'ਚ ਜਾ ਕੇ ਤੁਹਾਡਾ ਕਾਂਗਰਸ ਦਾ ਪ੍ਰਧਾਨ ਇਹ ਕਹਿੰਦਾ ਕਿ ਅਸੀਂ ਜਦੋਂ ਸੱਤਾ 'ਚ ਆਏ ਤਾਂ ਅਸੀਂ ਲੈਂਡ ਪੂਲਿੰਗ ਪਾਲਿਸੀ ਵਾਪਸ ਲੈ ਲਵਾਂਗੇ। ਮਤਲਬ ਅੱਜ ਤੁਸੀਂ ਸੜਕਾਂ ਤੇ ਲੜਾਈ ਲੜਨ ਵਾਲੇ ਲੋਕਾਂ ਨਾਲ ਨਹੀਂ ਖੜਨਾ ਚਾਹੁੰਦੇ। ਅਕਾਲੀ ਦਲ ਲੜਨ ਵਾਲੇ ਲੋਕਾਂ ਦੇ ਨੇੜੇ ਜ਼ਰੂਰ ਹੈ, ਪਰ ਲੜਨ ਦੀ ਹਾਲਤ 'ਚ ਨਹੀਂਗਾ। ਇਦਾਂ ਹੀ ਜਿਹੜੀ ਭਾਜਪਾ ਆ, ਉਹ ਵੀ ਗਵਰਨਰ ਨੂੰ ਮਿਲ ਕੇ ਆਈ ਹੈ ਵੀ ਇਹ ਲੈਂਡ ਪੂਲਿੰਗ ਐਕਟ ਜਿਹੜਾ ਹੈ ਨਹੀਂ ਹੋਣਾ ਚਾਹੀਦਾ। ਜਦ ਕਿ ਭਾਜਪਾ ਨੂੰ ਇਹ ਪਤਾ ਹੈ ਕਿ ਜਿਹੜੇ ਪਿੰਡਾਂ ਦੀ ਜ਼ਮੀਨ ਅਕਵਾਇਰ ਹੋਈ ਹੈ, ਉੱਥੇ ਦੀ ਵੋਟ ਇਹਨਾਂ ਦੀ ਵੋਟ ਨਹੀਂ, ਇਹਨਾਂ ਦੀ ਵੋਟ ਸ਼ਹਿਰੀ ਵੋਟ ਹੈ ਤੇ ਪਿੰਡਾਂ ਦਾ ਜਿਹੜਾ ਉਜਾੜਾ ਹੋਣ ਲੱਗਾ ਸ਼ਹਿਰਾਂ ਦੇ ਨਾਂ ਤੇ। ਸੋ ਭਾਜਪਾ ਦੀ ਵੀ ਕੋਈ ਲੜਾਈ ਇਦਾਂ ਦੀ ਦਿਖਾਈ ਨਹੀਂ ਦਿੰਦੀ। ਹੁਣ ਲੜਾਈ ਕਿਹਨਾਂ ਧਿਰਾਂ 'ਚ ਹੈ? ਕਮਿਊਨਿਸਟ ਧਿਰਾਂ ਲੜਨ ਦਾ ਐਲਾਨ ਕਰਦੀਆਂ ਨੇ, ਪਰ ਉਹਨਾਂ ਕੋਲ ਕੋਈ ਸ਼ਕਤੀ ਨਹੀਂ ਕਿ ਉਹਨਾਂ ਦੀ ਲੜਾਈ ਜਿਹੜੀ ਹੈ ਉਹ ਸੜਕਾਂ ਤੇ ਲੜੀ ਜਾ ਰਹੀ ਲੜਾਈ ਜਿਹੜੀ ਹੈ ਉਹ ਦੇਖੀ ਜਾਵੇ। ਲੜਨ ਵਾਲੀਆਂ ਧਿਰਾਂ ਬਚੀਆਂ ਕਿਸਾਨ। ਸੋ ਕਿਸਾਨਾਂ ਨੂੰ ਹੀ ਇਹ ਲੜਾਈ ਲੜਨੀ ਪੈਣੀ ਹੈ। ਕਿਸਾਨ ਕਿੰਨੀ ਕੁ ਏਕਤਾ ਤੇ ਇਕਾਗਰਤਾ ਨਾਲ ਲੜਦੇ ਨੇ, ਇਹ ਵੱਡਾ ਸਵਾਲ ਹੈ।
ਜੀ ਸਰ, ਜੇਕਰ ਐਸਕੇਐਮ ਦੀ ਗੱਲ ਕਰੀਏ ਤਾਂ ਸੰਯੁਕਤ ਕਿਸਾਨ ਮੋਰਚਾ ਜਿਹੜਾ ਹੈ, ਇਹ ਇਸ ਚੀਜ਼ ਦਾ ਵਿਰੋਧ ਕਿਉਂ ਨਹੀਂ ਕਰ ਰਿਹਾ?
ਪਿਛਲੇ ਦਿਨਾਂ 'ਚ ਜਿੰਨਾ ਵੱਡਾ ਪਿੰਡਾਂ 'ਚ ਵਿਰੋਧ ਹੋਇਆ ਹੈ, ਉਸ ਵਿਰੋਧ ਨੂੰ ਜਿਹੜਾ ਪਿੰਡਾਂ ਦੇ ਆਗੂਆਂ ਨੇ ਜਥੇਬੰਦ ਕੀਤਾ ਨੰਬਰ 1। ਨੰਬਰ 2, ਉਸ ਦੇ ਪਿੱਛੇ ਜਿਹੜੀ ਸ਼ਕਤੀ ਹੈਗੀ ਹੈ, ਉਹ ਕਿਸਾਨ ਮਜ਼ਦੂਰਾਂ ਦੀਆਂ ਜਥੇਬੰਦੀਆਂ ਹੀ ਨੇ। ਹੁਣ ਜਿੱਥੋਂ ਤੱਕ ਕਿਸਾਨ ਮੋਰਚੇ ਦੀ ਗੱਲ ਹੈ, ਜਿਹਨੂੰ ਆਪਾਂ ਐਸਕੇਐਮ ਕਹਿੰਦੇ ਆ, ਐਸਕੇਐਮ ਜਦੋਂ ਦਾ ਦੋ ਧੜਿਆਂ 'ਚ ਵੰਡਿਆ ਗਿਆ, ਇੱਕ ਉਹ ਡੱਲੇਵਾਲ ਐਂਡ ਪਾਰਟੀ, ਜਿਹੜਾ ਆਪਣੇ ਆਪ ਨੂੰ ਗੈਰ ਸਿਆਸੀ ਆਖਦਾ ਸੀ ਤੇ ਜਿਹੜਾ ਅੱਜ ਕੱਲ ਪੰਜਾਬ ਤੋਂ ਬਾਹਰ ਕਿਤੇ ਸਿਆਸਤ ਕਰਨ ਗਿਆ ਹੋਇਆ। ਦੂਸਰੇ ਬੰਨੇ ਉਹ ਲੋਕ ਜਿਹੜੇ ਉਹਨੇ ਸਿਆਸੀ ਕਰਕੇ ਲੋਕਾਂ ਦੀਆਂ ਨਿਗਾਹ ਚੋਂ ਡੇਗ ਦਿੱਤੇ ਸੀ। ਜਿਹੜੇ ਡੱਲੇਵਾਲ ਐਂਡ ਪਾਰਟੀ ਨੇ ਸਿਆਸੀ ਆਖ ਕੇ ਲੋਕਾਂ ਦੀਆਂ ਨਜ਼ਰਾਂ ਚੋਂ ਡੇਗ ਦਿੱਤੇ ਸੀ, ਉਹਨਾਂ ਨੇ ਇੱਕ ਚੰਡੀਗੜ੍ਹ ਕਿਸਾਨ ਭਵਨ 'ਚ ਪਿਛਲੇ ਦਿਨ 'ਚ ਮੀਟਿੰਗ ਕੀਤੀ ਹੈ। ਉਸ ਮੀਟਿੰਗ ਦੇ ਤਹਿਤ ਜਿਹੜੇ ਪ੍ਰੋਗਰਾਮ ਉਲੀਕੇ ਗਏ ਨੇ, ਉਹ ਜ਼ਿਲ੍ਹਿਆਂ 'ਚ ਤੇ ਉਹਨਾਂ ਪਿੰਡਾਂ 'ਚ ਜਿਹੜਾ ਝੰਡਾ ਮਾਰਚ ਤੇ ਟਰੈਕਟਰ ਮਾਰਚ ਹੋਣਾ ਹੈ, ਜਿਨ੍ਹਾਂ ਪਿੰਡਾਂ ਦੀ ਜ਼ਮੀਨ ਅਕਵਾਇਰ ਹੋਣ ਲੱਗੀ ਹੈ। ਇਹਦੇ ਨਾਲ ਹੀ 18 ਤਰੀਕ ਨੂੰ ਇੱਕ ਮੀਟਿੰਗ ਜਿਹੜੀ ਹੈ, ਉਹ ਸਾਰੀਆਂ ਪੋਲੀਟੀਕਲ ਪਾਰਟੀਆਂ ਨਾਲ ਕਿਸਾਨ ਭਵਨ 'ਚ ਹੋਣ ਜਾ ਰਹੀ ਹੈ ਤੇ ਜਿਹਦੇ ਤੋਂ ਇਹ ਜਿਹੜਾ ਐਸਕੇਐਮ ਹੈ, ਇਹ ਇਸ ਗੱਲ ਦਾ ਐਨਾਲਿਸਿਸ ਕਰੇਗਾ ਕਿ ਪੋਲੀਟੀਕਲ ਪਾਰਟੀਆਂ ਕਿੱਥੇ ਖੜੀਆਂ ਨੇ ਇਸ ਮੁੱਦੇ ਤੇ। ਇਹਦੇ ਨਾਲ ਹੀ ਜਿਹੜਾ ਵੱਡਾ ਐਕਸ਼ਨ ਪ੍ਰੋਗਰਾਮ ਹੈ, ਉਹ 24 ਤਰੀਕ ਨੂੰ ਮੁੱਲਾਂਪੁਰ ਦਾਖਾ ਦੇ ਵਿੱਚ ਲੁਧਿਆਣੇ 'ਚ 24 ਅਗਸਤ ਦਾ ਉਲੀਕਿਆ ਗਿਆ ਹੈ, ਜਿਹਦੇ ਵਿੱਚ ਇਹ ਅਨੁਮਾਨ ਲਗਾਇਆ ਜਾ ਰਿਹਾ ਹੈ ਕਿ 24 ਤਰੀਕ ਨੂੰ ਐਡਾ ਵੱਡਾ ਇਕੱਠ ਦੇਖ ਕੇ ਇਹ ਅਰਵਿੰਦ ਕੇਜਰੀਵਾਲ ਤੇ ਉਹਦੀ ਟੀਮ ਜਿਹੜੀ ਹੈ, ਉਹ ਇਹਨੂੰ ਡੀ ਨੋਟੀਫਾਈ ਕਰ ਦੇਗੀ। ਜੇ ਉਹ ਡੀ ਨੋਟੀਫਾਈ ਉਸ ਦਿਨ ਨਹੀਂ ਕਰੇਗੀ, ਤਾਂ ਉਸ ਦਿਨ ਪੰਜਾਬ ਦੇ ਲੋਕ ਉਸ ਵੱਡੀ ਮਹਾ ਰੈਲੀ ਚੋਂ ਇਹ ਫੈਸਲਾ ਕਰਕੇ ਆਉਣਗੇ ਕਿ ਪੰਜਾਬ ਦੀ ਸਿਆਸਤ ਵਿੱਚੋਂ ਆਮ ਆਦਮੀ ਪਾਰਟੀ ਦੀਆਂ ਸਫਾਂ ਜਿਹੜੀਆਂ ਨੇ, ਉਹ ਲਪੇਟ ਦਿੱਤੀਆਂ ਜਾਣਗੀਆਂ। ਸੋ ਇਹ ਲੈਂਡ ਪੂਲਿੰਗ ਪਾਲਿਸੀ ਨੂੰ ਮੈਂ ਆਮ ਆਦਮੀ ਪਾਰਟੀ ਦੀ ਪੰਜਾਬ ਚੋਂ ਸਫਾਂ ਸਮੇਟਣ ਦੀ ਪਾਲਿਸੀ ਦੇ ਤੌਰ ਤੇ ਦੇਖਦਾ।
ਜੀ ਬਿਲਕੁਲ ਸਰ। ਸੋ ਅੱਜ ਇਸ ਪ੍ਰੋਗਰਾਮ ਦੇ ਵਿੱਚ ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਗੱਲਬਾਤ ਕੀਤੀ ਹੈ, ਬਹੁਤ ਸਾਰੀ ਜਾਣਕਾਰੀ ਸਰ ਰਾਹੀਂ ਤੁਹਾਨੂੰ ਦਿੱਤੀ ਗਈ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ ਵੀ। ਅੱਜ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ, ਮਿਲਾਂਗੇ ਅਗਲੇ ਪ੍ਰੋਗਰਾਮ ਦੇ ਵਿੱਚ, ਤਦੋਂ ਤੱਕ ਲਈ ਸਾਨੂੰ ਦਿਓ ਇਜਾਜ਼ਤ, ਨਮਸਕਾਰ।